ਸਤਿ ਸ਼੍ਰੀ ਅਕਾਲ। 78 ਸਾਲਾਂ ਬਾਅਦ ਪਹਿਲੀ ਵਾਰ ਕਿਸੇ ਲੇਡੀ ਨੂੰ ਗਿੱਦੜਬਾਹਾ ਤੋਂ MLA contest ਕਰਨ ਦਾ ਮੌਕਾ ਮਿਲਿਆ ਹੈ। ਇਹ ਮੌਕਾ ਕੇਵਲ ਮੈਨੂੰ ਹੀ ਨਹੀਂ, ਮੇਰੇ ਰਾਹੀਂ ਅਨੇਕਾਂ ਔਰਤਾਂ ਨੂੰ ਆਪਦੀ ਆਵਾਜ਼ ਅਸੈਂਬਲੀ ਤੱਕ ਪਹੁੰਚਾਉਣ ਦਾ ਇੱਕ ਮੌਕਾ ਕਾਂਗਰਸ ਪਾਰਟੀ ਨੇ ਆਪਾਂ ਨੂੰ ਸਭ ਨੂੰ ਦਿੱਤਾ ਹੈ। ਔਰ ਮੈਂ ਹਮੇਸ਼ਾ ਆਪਦੀ ਇਸ ਭਾਵਨਾ ਨੂੰ, ਲੋਕ ਸੇਵਾ ਦੀ ਭਾਵਨਾ ਨੂੰ ਰਾਜਾ ਜੀ ਦੇ ਰਾਹੀਂ, ਆਪਦੀ ਇੱਕ ਜਿਹੜੀ ਛੋਟੀ ਜਿਹੀ ਫਾਊਂਡੇਸ਼ਨ ਮੈਂ ਚਲਾਉਣੀ ਹੈ ਆਸਰਾ, ਉਹਦੇ ਰਾਹੀਂ ਹਮੇਸ਼ਾ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦੀ ਰਹੀ ਹਾਂ। ਜੋ ਮੈਂ ਆਪਦੇ ਵੱਲੋਂ ਤਿਲ ਫੁੱਲ ਕਰ ਸਕਦੀ ਹਾਂ, ਉਹ ਮੈਂ ਹਮੇਸ਼ਾ ਬੈਸਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਦੇਖੋ, ਇਸ ਪੰਜਾਬ ਦੀ ਧਰਤੀ ਤੇ ਜੰਮੇ ਹੈ, ਪਲੇ ਹੈ, ਵੱਡੇ ਹੋਏ ਹੈ, ਬਹੁਤ ਕੁਝ ਇਸ ਧਰਤੀ ਨੇ, ਇੱਥੋਂ ਦੇ ਲੋਕਾਂ ਨੇ ਦਿੱਤਾ ਹੈ ਔਰ ਇਹਦਾ ਦੇਣਾ ਆਪਾਂ ਜ਼ਿੰਦਗੀ ਦੇ ਵਿੱਚ ਮੈਂ ਸ਼ਾਇਦ ਕਦੀ ਵੀ ਦੇ ਨਹੀਂ ਸਕਦੀ। ਪਰ ਹਮੇਸ਼ਾ ਇਸ ਭਾਵਨਾ ਨੂੰ ਅੱਗੇ ਰੱਖ ਕੇ ਮੈਂ ਆਪਦੇ ਲੋਕਾਂ ਦੇ ਵਿੱਚ ਵਿਚਰਦੀ ਰਹੀ ਹਾਂ, ਗਿੱਦੜਬਾਹਾ ਦੀ ਸੇਵਾ ਵਾਸਤੇ ਹਮੇਸ਼ਾ ਤਤਪਰ ਰਹੀ ਹਾਂ। ਪਰ ਅੱਜ ਜੋ ਇੱਕ ਮੌਕਾ ਮਿਲਿਆ ਹੈ ਲੋਕ ਸੇਵਾ ਦਾ, ਲੋਕਾਂ ਦੀ ਆਵਾਜ਼ ਅਸੈਂਬਲੀ ਤੱਕ ਲਿਜਾਣ ਦਾ, ਉਹਨਾਂ ਦੇ ਹੱਕਾਂ ਦੀ ਲੜਾਈ ਲੜਨ ਦਾ ਔਰ ਉਹਨਾਂ ਦੇ ਹੱਕਾਂ ਨੂੰ ਪੂਰਾ ਕਰਨ ਦਾ, ਅੱਜ ਮੈਨੂੰ ਲੱਗਦਾ ਹੈ ਇਸ ਮੌਕੇ ਨੂੰ ਸਿਰੇ ਲਾਉਣ ਵਾਸਤੇ ਆਪਾਂ ਸਾਰਿਆਂ ਨੂੰ ਰਲ ਕੇ ਇਕੱਠੇ ਹੋਣਾ ਪਊਗਾ। ਕਿਉਂਕਿ ਜਦ ਮੈਂ 2012 ਦੇ ਵਿੱਚ ਪਹਿਲੀ ਵਾਰ ਰਾਜਾ ਜੀ ਲਈ ਕੈਂਪੇਨ ਕਰਨ ਆਈ ਸੀ ਨਾ, ਤਾਂ ਇੱਥੇ ਇੱਕ ਝੂਠੇ ਪਰਚਿਆਂ ਦੀ ਰਾਜਨੀਤੀ ਸਿਖਰਾਂ ਤੇ ਸੀ, ਮੁੱਢਲੀਆਂ ਸਹੂਲਤਾਂ ਗਿੱਦੜਬਾਹਾ ਦੀਆਂ ਬਿਲਕੁਲ ਗਾਇਬ ਸਨ। ਇੱਕ ਛੋਟੀ ਜਿਹੀ ਚੀਜ਼ ਤੇ ਬੜੀ ਨਹਾਇਤ ਹੀ ਜ਼ਰੂਰੀ ਚੀਜ਼ ਗੈਸ ਸਿਲੰਡਰ, ਉਹਦੇ ਵਾਸਤੇ ਕਿੰਨੀ ਕਿੰਨੀ ਲੰਮੀ ਲਾਈਨ ਸਵੇਰੇ 3:30, 4 ਵਜੇ ਲੱਗਿਆ ਕਰਦੀ ਸੀ ਔਰ ਬੜੀ ਹੈਰਾਨੀ ਹੁੰਦੀ ਸੀ। ਸਾਰੇ ਪੰਜਾਬ ਦੀ ਵਾਗਡੋਰ ਇੱਥੋਂ ਦੇ MLAs ਕੋਲ ਸੀ, ਖਜ਼ਾਨਾ ਮੰਤਰੀ ਸਨ ਉਹ ਔਰ ਪੂਰਾ ਪੰਜਾਬ ਉਹਨਾਂ ਨੇ ਸੰਭਾਲਿਆ ਹੋਇਆ ਸੀ। ਪਰ ਗਿੱਦੜਬਾਹਾ ਦੇ ਵਿੱਚ ਮੁੱਢਲੀਆਂ ਸਹੂਲਤਾਂ ਪਹਿਲੀ ਵਾਰ MLA ਬਣ ਕੇ ਪਹਿਲੀਆਂ ਮੁੱਢਲੀਆਂ ਸਹੂਲਤਾਂ RAJA WARRING ਜੀ ਨੇ ਲੈ ਕੇ ਆਂਦੀਆਂ ਸੀ। ਔਰ ਜਿੰਨੀ ਖੁਸ਼ੀ ਤੁਹਾਨੂੰ ਹੋਈ ਪਹਿਲੀ ਗੈਸ ਏਜੰਸੀ ਆਉਣ ਦੀ, ਪਹਿਲਾ ਸਰਕਾਰੀ ਕਾਲਜ ਲਿਆਉਣ ਦੀ, ਸਰਕਾਰੀ ਹਸਪਤਾਲ ਨੂੰ ਸਿਖਰਾਂ ਤੇ ਪਹੁੰਚਾਉਣ ਦੀ, ਜਿੰਨੀ ਖੁਸ਼ੀ ਤੁਹਾਨੂੰ ਹੋਈ ਨਾ, ਉਦੋਂ ਵੱਧ ਮੈਨੂੰ ਹੋਈ, ਕਿਉਂਕਿ ਕਿਤੇ ਨਾ ਕਿਤੇ ਕੀਤੇ ਵਾਅਦਿਆਂ ਨੂੰ ਪਰਮਾਤਮਾ ਨੇ ਪੂਰਾ ਕਰਨ ਦਾ ਇੱਕ ਮੌਕਾ ਦਿੱਤਾ। ਤੇ ਮੈਂ ਹਮੇਸ਼ਾ ਇਹੀ ਅਰਦਾਸ ਕਰਦੀ ਹਾਂ, ਸੱਚੇ ਪਾਤਸ਼ਾਹ ਅੱਗੇ ਇੰਨੀ ਕੁ ਸਮਰੱਥਾ ਦਿਓ ਕਿ ਇੱਥੋਂ ਦੇ ਲੋਕਾਂ ਦੇ ਕੰਮ ਆ ਸਕੀਏ, ਸੱਚ ਦੇ ਰਸਤੇ ਤੇ ਹਮੇਸ਼ਾ ਰਹਿ ਸਕੀਏ, ਤੁਰ ਸਕੀਏ। ਪਰ ਮੇਰੀ ਇਕੱਲੀ ਭਾਵਨਾ ਮੈਨੂੰ ਲੱਗਦਾ ਇਨਫ ਨਹੀਂ ਗੀ, ਤੁਹਾਡੇ ਸਾਥ ਤੋਂ ਬਿਨਾਂ ਮੈਂ ਇਹ ਸਭ ਚੀਜ਼ਾਂ ਦੀ ਪੂਰਤੀ ਨਹੀਂ ਕਰ ਸਕਦੀ। ਮੈਂ ਤੁਹਾਡੇ ਅੱਗੇ ਬੇਨਤੀ ਕਰਦੀ ਹਾਂ ਕਿ ਹਮੇਸ਼ਾ ਤੁਸੀਂ ਸਾਡੇ ਪਰਿਵਾਰ ਦਾ ਵੱਧ ਚੜ੍ਹ ਕੇ ਸਾਥ ਦਿੱਤਾ ਹੈ, ਸਾਡੇ ਲਈ ਅਰਦਾਸ ਕਰਦੇ ਰਹੇ ਹੋ, ਬੜੀਆਂ ਸੁੱਖਾਂ ਸੁੱਖੀਆਂ ਤੁਸੀਂ ਲੋਕਾਂ ਨੇ, ਹਿੱਸੇਦਾਰੀ ਪਾਈ ਹੈ ਹਰ ਇਲੈਕਸ਼ਨ ਕੈਂਪੇਨ ਦੇ ਵਿੱਚ। ਇਸ ਵਾਰ ਵੀ ਤੁਹਾਡੀ ਭੈਣ ਆਪਦੀ ਜ਼ਿੰਦਗੀ ਦਾ ਪਹਿਲਾ ਇਲੈਕਸ਼ਨ ਲੜ ਰਹੀ ਹੈ, ਗਿੱਦੜਬਾਹਾ ਤੋਂ ਪਹਿਲੀ ਵਾਰ ਕੋਈ ਲੇਡੀ ਇਲੈਕਸ਼ਨ ਲੜ ਰਹੀ ਹੈ। ਦੇਖੋ, ਬਹੁਤ ਵੱਡਾ ਮੌਕਾ ਹੈ।
ਜਿਸ ਤਰ੍ਹਾਂ ਸਾਡੀਆਂ ਧੀਆਂ ਜਦੋਂ ਕਿਸੇ ਲੇਡੀ ਟੀਚਰ ਨੂੰ ਦੇਖਦੀਆਂ ਨਾ, ਤਾਂ ਉਹ ਕਹਿੰਦੀਆਂ ਕਿ ਮੈਂ ਵੱਡੇ ਹੋ ਕੇ ਟੀਚਰ ਬਣੂੰਗੀ। ਜਦ ਕਿਸੇ ਪੁਲਿਸ ਆਫੀਸਰ ਨੂੰ ਦੇਖਦੇ ਆ ਬੱਚੇ, ਤਾਂ ਜਨਰਲੀ ਆਪਾਂ ਦੇਖਦੇ ਆ ਕਿ ਬੱਚੇ ਕਹਿੰਦੇ, ਮੈਂ ਤਾਂ ਆਰਮੀ ਆਫੀਸਰ ਬਣਨਾ ਹੈ, ਮੈਂ ਤਾਂ ਫੌਜ 'ਚ ਜਾਣਾ ਹੈ। ਮੈਂ ਆਪਦੇ ਸਾਰੀਆਂ ਵੱਖਰੀਆਂ ਸੋਚਾਂ ਦੇ ਨਾਲ ਕਿ ਹਾਂ, ਇਸ ਧਰਤੀ ਲਈ ਕੁਝ ਕਰਨਾ ਹੈ, ਲੋਕਾਂ ਲਈ ਕੁਝ ਕਰਨਾ ਹੈ, ਪਰ ਇੱਕ ਬੜੀ ਸਟਰੋਂਗ ਮੇਰੀ ਸੋਚ ਇਹ ਵੀ ਹੈ ਕਿ ਆਉਣ ਵਾਲੀ ਪੀੜ੍ਹੀ ਵਾਸਤੇ ਇੱਕ ਚੰਗਾ ਰੋਲ ਮਾਡਲ ਵੀ ਬਣਨਾ ਹੈ। ਮੈਂ ਹਮੇਸ਼ਾ ਉਸ ਤਰ੍ਹਾਂ ਦਾ ਆਪਦੀ ਜ਼ਿੰਦਗੀ ਦੇ ਵਿੱਚ ਲਾਈਫ ਸਟਾਈਲ ਫੋਲੋ ਕੀਤਾ ਹੈ, ਜਿਸ ਤਰ੍ਹਾਂ ਦਾ ਮੈਂ ਆਉਣ ਵਾਲੀ ਪੀੜ੍ਹੀ ਤੋਂ ਉਮੀਦ ਕਰਦੀ ਹਾਂ। ਤੇ ਮੈਂ ਇਹਨਾਂ ਸਾਰੀਆਂ ਗੱਲਾਂ ਦੇ ਨਾਲ ਨਾਲ ਇੱਕ ਚੰਗਾ ਰੋਲ ਮਾਡਲ ਵੀ ਬਣਨਾ ਚਾਹੁੰਦੀ ਹਾਂ ਤੇ ਹਮੇਸ਼ਾ ਬਣਨ ਦੀ ਕੋਸ਼ਿਸ਼ ਕੀਤੀ ਹੈ ਆਉਣ ਵਾਲੀ ਪੀੜ੍ਹੀ ਵਾਸਤੇ। ਤੇ ਆਪਦੇ ਚੰਗੇ ਕੰਮਾਂ ਦੇ ਨਾਲ, ਆਪਦੀ ਜ਼ਿੰਦਗੀ ਦੇ ਨਾਲ ਮੈਂ ਆਉਣ ਵਾਲੀ ਪੀੜ੍ਹੀ ਨੂੰ ਸੇਧ ਵੀ ਦੇਣਾ ਚਾਹੁੰਦੀ ਹਾਂ ਕਿ ਜ਼ਿੰਦਗੀ ਦੇ ਵਿੱਚ ਭਾਵੇਂ ਜੋ ਮਰਜ਼ੀ ਪੜ੍ਹੀਏ, ਭਾਵੇਂ ਜੋ ਮਰਜ਼ੀ ਬਣੀਏ, ਪਰ ਲੋਕ ਸੇਵਾ ਹਮੇਸ਼ਾ ਸਾਡੀ ਜ਼ਿੰਦਗੀ ਦੇ ਵਿੱਚ ਪਹਿਲਾ ਟੀਚਾ ਚਾਹੀਦੀ ਹੈ। ਆਪਾਂ ਸਾਰੇ ਕਹਿੰਦੇ ਆ ਕਿ 33% ਰਿਜ਼ਰਵੇਸ਼ਨ ਔਰਤਾਂ ਦੇ ਲਈ ਚਾਹੀਦੀ ਹੈ, ਮੰਗ ਰੱਖਦੇ ਆ, ਪਰ ਗਿੱਦੜਬਾਹਾ ਨੂੰ ਬਿਨਾਂ ਇਹ ਰਿਜ਼ਰਵੇਸ਼ਨ ਤੋਂ ਇੰਨਾ ਸੋਹਣਾ ਮੌਕਾ ਮਿਲਿਆ ਹੈ। ਤੇ ਲੇਡੀਜ਼ ਜਦ ਤੱਕ ਆਪਦੇ ਆਪ ਨੂੰ ਪ੍ਰੂਵ ਨਹੀਂ ਕਰਨਗੀਆਂ, ਤਾਂ ਸਾਨੂੰ ਕਿਸ ਤਰ੍ਹਾਂ ਪਤਾ ਲੱਗੂਗਾ ਕਿ ਉਹ ਆਪਦਾ ਬੈਸਟ ਕਿੰਨਾ ਕੁ ਦੇ ਸਕਦੀ ਹੈ? ਅੱਜ ਇੱਕ ਮੌਕਾ ਮਿਲਿਆ ਹੈ ਇੱਕ ਲੇਡੀ ਨੂੰ ਇੱਕ ਹਲਕੇ ਨੂੰ ਰਿਪਰੈਜ਼ੈਂਟ ਕਰਨ ਦਾ, ਔਰ ਇਹ ਮੌਕਾ ਤੁਸੀਂ ਸਾਰਿਆਂ ਨੇ ਦੇਣਾ ਹੈ, ਤੁਸੀਂ ਦੇਣਾ ਹੈ ਮੈਨੂੰ ਆਪਦਾ ਸਾਥ ਦੇ ਕੇ। ਤੁਹਾਡੇ ਅੱਗੇ ਬੇਨਤੀ ਕਰਦੀ ਹਾਂ ਕਿ ਤੁਸੀਂ ਆਪਦੀ ਵੋਟ ਆਪਦੇ ਜਾਣ ਪਛਾਣ ਵਾਲਿਆਂ ਦੀ, ਆਪਦੇ ਰਿਸ਼ਤੇਦਾਰਾਂ ਦੀ, ਭੈਣਾਂ ਭਰਾਵਾਂ ਦੀ, ਕਿਰਪਾ ਕਰਕੇ ਬੇਨਤੀ ਹੈ ਕਿ ਆਪਦੀ ਹਰ ਵੋਟ ਮਸ਼ੀਨ ਦੇ ਪਹਿਲੇ ਬਟਨ ਤੇ ਪੰਜੇ ਦਾ ਬਟਨ ਦੱਬ ਕੇ ਆਪਦੀ ਭੈਣ ਦਾ ਸਾਥ ਦਿਆ ਜੇ, ਤਾਂ ਜੋ ਮੈਂ ਆਪਦੀ ਜ਼ਿੰਦਗੀ ਦੇ ਵਿੱਚ ਜੋ ਵੀ ਕਰ ਸਕਦੀ ਹੋਈ ਗਿੱਦੜਬਾਹਾ ਵਾਸਤੇ ਹਮੇਸ਼ਾ ਕਰੂੰਗੀ ਔਰ ਤੁਹਾਡਾ ਸਿਰ ਹਮੇਸ਼ਾ ਉੱਚਾ ਰੱਖੂੰਗੀ, ਕਦੀ ਨੀਵਾਂ ਨਹੀਂ ਹੋਣ ਦੇਵਾਂਗੀ। ਇਹ ਮੇਰਾ ਤੁਹਾਡੇ ਨਾਲ ਵਾਅਦਾ ਹੈ। ਅਪੀਲ ਹੈ, ਧਿਆਨ ਰੱਖਿਆ ਜੇ, ਆਪਦੀ ਵੋਟ ਦਾ ਸਹੀ ਇਸਤੇਮਾਲ ਕਰਿਆ ਜੇ, ਕਿਤੇ ਤੁਹਾਡੀ ਵੋਟ ਵੇਸਟ ਨਾ ਹੋ ਜੇ। ਇਹ ਵੋਟ ਗਿੱਦੜਬਾਹਾ ਦੀ ਹਰ ਔਰਤ ਦੇ ਹੱਕ ਦੇ ਵਿੱਚ ਹੋਵੇਗੀ, ਗਿੱਦੜਬਾਹਾ ਦੀਆਂ ਧੀਆਂ ਦੇ ਹੱਕ ਦੇ ਵਿੱਚ ਹੋਵੇਗੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।